ਮਲੋਟ ਸ਼ਹਿਰ ਦੇ ਵਿੱਚ ਬੀਤੇ ਦਿਨੀ ਤੇਜ਼ ਬਰਸਾਤ ਅਤੇ ਝੱਖੜ ਦੇ ਕਾਰਨ ਇੱਕ ਗਰੀਬ ਪਰਿਵਾਰ ਦੇ ਦੋ ਕਮਰਿਆਂ ਦੀ ਛੱਤ ਡਿੱਗ ਪਈ। ਪਰਿਵਾਰ ਨੂੰ ਛੱਤ ਚੋਣ ਦਾ ਡਰ ਸੀ ਅਤੇ ਉਹ ਆਪਣੇ ਬੱਚਿਆਂ ਨੂੰ ਲੈ ਕੇ ਗੁਆਂਢੀਆਂ ਦੇ ਘਰੇ ਸੌਂ ਗਿਆ ਅਤੇ ਬਾਰਿਸ਼ ਦੇ ਕਾਰਨ ਗਰੀਬ ਪਰਿਵਾਰ ਦੇ ਦੋਨੇ ਕਮਰਿਆਂ ਦੀ ਜਿਹੜੀ ਛੱਤ ਡਿੱਗ ਪਈ ਅਤੇ ਗਰੀਬ ਪਰਿਵਾਰ ਨੇ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾਈ ਹੈ ਕਿ ਮੇਰਾ ਜਿਹੜਾ ਘਰ ਪਾ ਕੇ ਦਿੱਤਾ ਜਾਵੇ।
ਹਾਂਜੀ ਵੀਰ ਜੀ, ਕੀ ਤੁਹਾਡਾ ਨਾਂ ਤੇ ਇਹ ਕਿਹੜਾ ਏਰੀਆ ਤੁਹਾਡੇ ਜਿਹੜੇ ਮਕਾਨ ਦੀਆਂ ਦੋਵਾਂ ਕਮਰਿਆਂ ਦੀ ਛੱਤਾਂ ਡਿੱਗ ਪਈਆਂ ਜੀ?
ਮੇਰਾ ਨਾਮ ਵੀਰ ਜੀ ਰਿੰਕੂ ਹੈ, ਸਨ ਆਫ ਸਵਰਨ ਸਿੰਘ ਹੈ ਜੀ। ਮਲੋਟ ਸ਼ਹਿਰ ਦਾ ਰਹਿਣ ਵਾਲਾ ਜੀ, ਸੱਚਾ ਸੌਦਾ ਰੋਡ, ਸਾਬਣ ਫੈਕਟਰੀ ਕਰੀਬ ਹੈ ਜੀ। ਮੇਰੀਆਂ ਜੀ ਆ ਕੱਲ ਮੀਂਹ ਦੀ ਵਜ੍ਹਾ ਨਾਲ ਜੀ ਥੋੜਾ ਥੋੜਾ ਚੋਂਦਾ ਸੀਗਾ ਜੀ, ਤੇ ਉਹਦੇ ਨਾਲ ਮਗਰਲੀ ਪਹਿਲੋਂ ਕਮਰੇ ਦੀ ਛੱਤ ਡਿੱਗੀ ਜੀ। ਇਸ ਕਰਕੇ ਮੈਂ ਨਾਲ ਆਪਦੇ ਗਵੰਡੀਆਂ ਦੇ ਘਰੇ ਰਾਤ ਪਿਆ ਜੀ।
ਤੇ
ਉਦੋਂ ਬਾਅਦ ਤੜਕੇ ਹੀ ਦੂਜੀ ਵੀ ਡਿੱਗ ਗਈ ਛੱਤ ਜੀ।
ਤੇ ਜਿਹੜਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਹੀ ਬਾ ਘਰੇਲੂ ਹੋਇਆ ਵੀ ਬੱਚੇ ਬਚ ਗਏ ਮੇਰੇ ਜੀ। ਮੈਂ ਰਾਤ ਪਿਆ ਹੀ ਨਹੀਂ ਇਸੇ ਕਰਕੇ ਜੀ, ਬੱਚੇ ਨਿੱਕੇ ਨਿੱਕੇ ਸੀਗੇ ਜੀ। ਨੁਕਸਾਨ ਬਸ ਘਰ ਦਾ ਹੀ ਸਮਾਨ ਥੋੜਾ ਮੋਟਾ ਜੀ ਜਿਹੜਾ, ਉਹ ਹੀ ਨੁਕਸਾਨ ਹੋਇਆ ਜੀ, ਬਾਕੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸ਼ਾਸਨ ਤੋਂ ਮੰਗ ਇਹੀ ਕਰਦਾ ਜੀ, ਗਰੀਬ ਬੰਦਾ ਹੀ, ਟਾਈਮ ਪਾਸ ਕਰਦਾ ਜੀ, ਦਿਹਾੜੀ ਦੱਪੇ ਵਾਲਾ ਬੰਦਾ ਜੀ, ਮੇਰੀ ਮਦਦ ਕੀਤੀ ਜਾਵੇ ਜੀ, ਇਹੀ ਮੰਗ ਹੈ ਜੀ ਮੇਰੀ।
ਤੇ ਅਸੀਂ ਵੀ ਸਾਡੇ ਕੋਈ ਸੰਸਥਾਵਾਂ ਨੂੰ, ਜਿਹੜੇ ਦਾਨੀ ਸੱਜਣਾ, ਉਹਨਾਂ ਨੂੰ ਬੇਨਤੀ ਕਰਾਂ ਵੀ ਇਹ ਗਰੀਬ ਪਰਿਵਾਰ ਆ, ਛੋਟੇ ਛੋਟੇ ਬੱਚੇ ਆ। ਚਲੋ ਸ਼ੁਕਰ ਆ ਰੱਬ ਦਾ ਵੀ ਜਿਹੜਾ ਛੱਤ ਡਿੱਗੀ ਹੈ, ਗੁਆਂਢੀਆਂ ਦੇ ਘਰੇ ਪੈ ਗਿਆ, ਨਹੀਂ ਤਾਂ ਕੋਈ ਹਾਦਸਾ ਵਾਪਰ ਸਕਦਾ ਸੀਗਾ। ਇਸ ਦੀ ਮਦਦ ਕੀਤੀ ਜਾਵੇ।